ਨੇ। ਭਾਰਤ ਦੇ ਭਾਗ ਜਾਗ ਪਏ। ਗੁਰੂ ਨਾਨਕ ਜੈਸਾ ਬੱਦਲ ਇਸ ਦੇਸ਼ ਤੇ ਵਰਸਿਆ ਔਰ ਫਿਰ ਨੌਖੰਡ ਪ੍ਰਿਥਮੀ ਤੇ ਬਰਸਿਆ, ਪਹਾੜਾਂ ਤੇ ਬਰਸਿਆ, ਜੰਗਲਾਂ ਦੇ ਵਿੱਚ ਬਰਸਿਆ, ਸ਼ਹਿਰਾਂ ਦੇ ਵਿੱਚ ਬਰਸਿਆ, ਬਰਸਦਾ ਬਰਸਦਾ ਅਫਗਾਨਿਸਤਾਨ, ਈਰਾਨ, ਅਰਬ ਤੱਕ ਬਰਸਿਆ, ਤਿੱਬਤ, ਭੂਟਾਨ, ਲੰਕਾ ਵੀ ਲਪੇਟ ਦੇ ਚ ਆਇਆ। ਖੂਬ ਵਰਸਿਆ, ਖੂਬ ਬਾਰਿਸ਼ ਕੀਤੀ। ਪੁਰਾਣੇ ਤਜਰਬੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਸਨ। ਸਨਾਤਨ ਮਤ, ਬੌਧ ਮਤ, ਜੈਨ ਮਤ, ਬਹੁਤ ਵੱਡੇ ਇਹ ਤਜਰਬੇ ਹੋਏ ਇਸ ਦੇਸ਼ ਦੇ ਵਿੱਚ। ਜੈਸੇ ਅਸੀਂ ਦੇਖਦੇ ਹਾਂ, ਮਿਡਲ ਈਸਟ ਦੇ ਵਿੱਚ ਵੀ ਚਾਰ ਹੀ ਧਰਮ ਨੇ। ਪੁਰਾਣਾ ਧਰਮ ਯਹੂਦੀ, ਫਿਰ ਉਹਨਾਂ ਤੋਂ ਈਸਾਈ, ਫਿਰ ਪਾਰਸੀ, ਫਿਰ ਇਸਲਾਮ। ਇਹ ਚਾਰ ਪੈਗੰਬਰੀ ਪੁਰਸ਼ ਮੱਧ ਪੂਰਬ ਦੇ ਵਿੱਚ, ਮਿਡਲ ਈਸਟ ਦੇ ਵਿੱਚ ਪੈਦਾ ਹੋਏ। ਚਾਰ ਹੀ ਧਰਮ ਮੂਲ ਰੂਪ ਦੇ ਵਿੱਚ ਭਾਰਤ ਵਿੱਚ ਪੈਦਾ ਹੋਏ: ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ। ਬਾਕੀ ਸੈਂਕੜੇ ਇਹਨਾਂ ਚਾਰ ਮਤਾਂ ਦੀਆਂ ਸ਼ਾਖਾਵਾਂ ਨੇ। ਜਿਵੇਂ ਦਰਿਆਵਾਂ ਦੇ ਚੋਂ ਵਾੜੇ ਨਿਕਲ ਪੈਂਦੇ ਨੇ, ਦਰਿਆ ਦੇ ਚੋਂ ਕੋਈ ਅਲੱਗ ਧਾਰਾ ਅਲੱਗ ਰੂਪ ਦੇ ਵਿੱਚ ਵਗਣ ਲੱਗ ਪੈਂਦੀ ਹੈ, ਬਾਕੀਆਂ ਸਾਰੀਆਂ ਧਰਮ ਦੀਆਂ ਸ਼ਾਖਾਂ ਇਹਨਾਂ ਚਾਰ ਮਤਾਂ ਚੋਂ ਨਿਕਲੀਆਂ: ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੇਸ਼ ਦੀ ਝੋਲੀ ਵਿੱਚ ਜੋ ਸੰਦੇਸ਼ ਤੇ ਉਪਦੇਸ਼ ਪਾਇਆ, ਉਹ ਆਪ ਦੇ ਸ਼ਬਦਾਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਐਸਾ ਪੁਰਸ਼ ਚਾਹੀਦਾ ਸੀ ਜੋ ਭਗਤੀ ਭਾਵਨਾ ਨਾਲ ਦੇਸ਼ ਦੀ ਝੋਲੀ ਭਰ ਦੇਵੇ ਔਰ ਗੁਲਾਮੀ ਦੇ ਝੂਲੇ ਨੂੰ ਵੀ ਉਤਾਰੇ, ਸੁਤੰਤਰਤਾ ਵੀ ਪ੍ਰਦਾਨ ਕਰੇ ਔਰ ਸੁਤੰਤਰ ਜੀਵਨ ਦੀ ਪਿਆਸ ਵੀ ਪੈਦਾ ਕਰੇ, ਦੇਸ਼ ਦੀ ਸੰਸਕ੍ਰਿਤੀ ਨੂੰ ਵੀ ਬਚਾਵੇ, ਦੇਸ਼ ਦੇ ਧਾਰਮਿਕ ਜੋ ਪੁਰਾਣੇ ਤਜਰਬੇ ਹੋਏ ਸਨ ਉਹ ਵੀ ਕਾਇਮ ਰਹਿਣ। ਐਸਾ ਕੋਈ ਮਹਾਪੁਰਸ਼ ਚਾਹੀਦਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਰੂਪ ਵਿੱਚ ਐਸੀ ਆਤਮਾ ਇਸ ਦੇਸ਼ ਵਿੱਚ ਪ੍ਰਗਟ ਹੋਈ। ਜਨਮ ਸਾਖੀ ਦਾ ਕਰਤਾ ਇਸ ਨੂੰ ਇਸ ਤਰ੍ਹਾਂ ਲਿਖਦਾ ਹੈ: ਸੰਮਤ ਪੰਦਰਾਂ ਸੇ ਛਵੀਸ ਪ੍ਰਗਟੇ ਜਗਤ ਉਧਾਰਨ ਈਸ। ਕਾਰਤਿਕ ਰੁੱਤ ਥਿਤ ਪੂਰਨ ਮਾਸੀ, ਸ਼ੁਭ ਨਛਤਰ ਸ਼ੁਭ ਲਗਨ ਪ੍ਰਕਾਸ਼ੀ। ਅਰਧ ਰੈਨ ਬੀਤੀ ਘਟ ਕਾਪਰ, ਨਾਨਕ ਜਨਮ ਲਿਓ ਕਾਲੂ ਘਰ। ਤਲਵੰਡੀ ਵਿੱਚ ਪਿਤਾ ਕਲਿਆਣ ਦਾਸ ਦੇ ਘਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ। ਅਰਧ ਰੈਨ, ਅੱਧੀ ਰਾਤ। ਪ੍ਰਾਤ ਭਈ ਪ੍ਰੋਹਤ ਬੁਲਵਾਇਆ, ਹਰੀ ਦਿਆਲ ਤੈ ਨਾਮ ਸੁਹਾਇਆ। ਅੰਮ੍ਰਿਤ ਵੇਲਾ ਜਦ ਹੋ ਗਿਆ, ਪੋ ਫੁੱਟ ਗਈ। ਸ਼ਹਿਰ ਦਾ ਵੱਡਾ ਪੁਰੋਹਿਤ ਸਵਾਮੀ ਹਰੀਦੁਆਲ ਨੂੰ ਬੁਲਾਇਆ ਗਿਆ। ਵੇਖੋ ਇਸ ਬਾਲਕ ਨੂੰ, ਵੇਖੋ ਇਸ ਬਾਲਕ ਨੂੰ। ਹਰ ਦਿਆਲ ਤੈ ਨਾਮ ਸੁਹਾਇਆ। ਉਹਦੇ ਮੁਖਾਰਬਿੰਦ ਚੋਂ ਨਿਕਲਿਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਬਾਲਕ ਰਾਜਿਆਂ ਦਾ ਰਾਜਾ ਹੈ, ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਸੰਤਾਂ ਦਾ ਸੰਤ ਹੈ, ਗਿਆਨੀਆਂ ਦਾ ਮਹਾਨ ਗਿਆਨੀ ਹੈ। ਇਹ ਬਾਲਕ ਜੋਗਨ ਸਿਰ ਜੋਗੀ, ਇਹ ਬਾਲਕ ਹੈ ਪ੍ਰੇਮ ਵਿਯੋਗੀ। ਛਤਰਪਤੀ ਹੋਏ ਇਸਕੇ ਦਾਸ, ਇਹ ਬਾਲਕ ਸ਼ੁਭ ਗੁਣ ਕੀ ਰਾਸ। ਇਸ ਬੁੱਢੇ ਪੁਰੋਹਿਤ ਨੇ ਆਪਣਾ ਮਸਤਕ ਇਸ ਨਵੇਂ ਜਨਮੇ ਬਾਲਕ ਦੇ ਕਦਮਾਂ ਤੇ ਰੱਖ ਦਿੱਤਾ। ਆਖਿਆ, ਮੈਂ ਖੁਸ਼ਕਿਸਮਤ ਹਾਂ, ਭਾਗਾਂ ਵਾਲਾ, ਕਿ ਜੀਵਨ ਵਿੱਚ ਇੱਕ ਐਸੀ ਮੂਰਤੀ ਦੇ ਦਰਸ਼ਨ ਹੋਏ ਜੋ ਘਟ ਘਟ ਵਿੱਚ ਉਜਾਲਾ ਕਰੇਗਾ, ਪ੍ਰਕਾਸ਼ ਕਰੇਗਾ, ਜੀਵਨ ਦਾ ਮਾਰਗ ਦੱਸੇਗਾ, ਟੁੱਟੀਆਂ ਹੋਈਆਂ ਆਤਮਾਵਾਂ ਨੂੰ ਪਰਮਾਤਮਾ ਨਾਲ ਜੋੜੇਗਾ। ਐਸੀ ਭਵਿਸ਼ਬਾਣੀ ਪੰਡਤ ਹਰੀਦਿਆਲ ਨੇ ਕੀਤੀ। ਐਸਾ ਹੋ ਜਾਂਦਾ ਹੈ, ਕਿਧਰੇ ਬਹੁਤ ਵੱਡਾ ਦੀਪਕ ਜਲੇ ਤਾਂ ਪ੍ਰਕਾਸ਼ ਚਾਰੋਂ ਪਾਸੇ ਫੈਲਦਾ ਹੈ। ਜਿਸ ਕੋਲ ਅਨੁਭਵ ਪ੍ਰਕਾਸ਼ ਹੋਵੇ, ਅਨੁਭਵ ਦੀਆਂ ਅੱਖਾਂ ਹੋਵਣ, ਉਹ ਇਸ ਚਾਨਣ ਨੂੰ ਵੇਖ ਲੈਂਦਾ ਹੈ। ਜੈਸੇ ਜਿਸ ਦਿਨ ਮਹਾਤਮਾ ਬੁੱਧ ਦਾ ਅਵਤਾਰ ਹੋਇਆ ਸੀ, ਹਿਮਾਲਿਆ ਦੀ ਗੋਦ ਚੋਂ ਇੱਕ ਬੁੱਢਾ ਯੋਗੀ ਗਾਲਬਨ ਅੱਸੀ ਪਚਾਸੀ ਸਾਲ ਦਾ ਦਰਸ਼ਨਾਂ ਲਈ ਆਇਆ, ਚੱਲ ਕੇ ਆਇਆ। ਦੁਆਰ ਤੇ ਪਹੁੰਚਿਆ, ਵਿਖਿਆਤ ਉਸ ਦੀ ਬੜੀ ਸੀ। ਯਸ਼ੋਧਨ ਨੂੰ ਪਤਾ ਚੱਲਿਆ ਹਿਮਾਲਿਆ ਤੋਂ ਯੋਗੀ ਆਇਆ ਹੈ ਬਾਲਕ ਨੂੰ ਵੇਖਣ ਵਾਸਤੇ।
ਰਾਜਾ ਬਾਹਰ ਆਇਆ, ਯੋਗੀ ਦਾ ਸਨਮਾਨ ਕੀਤਾ, ਪ੍ਰਣਾਮ ਕੀਤਾ। ਆਖਿਆ, ਯੋਗੀ ਰਾਜ, ਸਾਨੂੰ ਹੀ ਬੁਲਾ ਲੈਂਦੇ, ਅਸੀਂ ਆ ਜਾਂਦੇ ਉੱਥੇ, ਇਤਨਾ ਕਸ਼ਟ ਕੀਤਾ। ਕਹਿਣ ਲੱਗੇ, ਨਹੀਂ, ਐਸੇ ਬਾਲਕ ਦੇ ਦਰਸ਼ਨ ਕਰਨ ਵਾਸਤੇ ਖੁਦ ਚੱਲ ਕੇ ਆਣਾ ਚਾਹੀਦਾ ਹੈ, ਜੋ ਤੁਹਾਡੇ ਘਰ ਹੋਇਆ। ਜੈਸੇ ਬਾਲਕ ਨੂੰ ਯਸ਼ੋਧਨ ਲਿਆਏ, ਉਸ ਮਹਾਤਮਾ ਦੇ ਕਹਿਣ ਤੇ ਇਸ ਬੁੱਢੇ ਯੋਗੀ ਨੇ ਉਸ ਬਾਲਕ ਦੇ ਕਦਮਾਂ ਤੇ ਆਪਣਾ ਮਸਤਕ ਰੱਖਿਆ, ਲੇਕਿਨ ਅਸ਼ਕਬਾਰ ਵੀ ਹੋ ਗਿਆ, ਰੋਣ ਲੱਗ ਪਿਆ। ਯਸ਼ੋਧਨ ਕਹਿੰਦੇ ਨੇ, ਕੋਈ ਅਪਸ਼ਗਨ ਹੋਇਆ, ਠੀਕ ਨਹੀਂ ਹੋਇਆ, ਇਹ ਬਾਲਕ ਠੀਕ ਨਹੀਂ ਨੇ। ਯੋਗੀ ਕਹਿੰਦਾ, ਨਹੀਂ, ਇਹ ਤੇ ਜਗਤ ਦਾ ਚਾਨਣ ਹੈ, ਇਹ ਤੇ ਸੰਸਾਰ ਦਾ ਦੀਪਕ ਹੈ, ਇਹ ਤੇ ਪਤਾ ਨਹੀਂ ਕਿਤਨੀ ਮਿਠਾਸ ਵੰਡੇਗਾ, ਆਨੰਦ ਵੰਡੇਗਾ, ਪਰ ਤੁਸੀਂ ਰੋ ਕਿਉਂ ਰਹੇ ਹੋ? ਕਹਿਣ ਲੱਗਾ, ਜਦ ਇਹ ਫੁੱਲ ਖਿੜੇਗਾ ਔਰ ਮਹਿਕ ਵੰਡੇਗਾ, ਮੈਂ ਉਦੋਂ ਨਹੀਂ ਹੋਵਾਂਗਾ, ਮੈਂ ਉਦੋਂ ਨਹੀਂ ਹੋਵਾਂਗਾ, ਇਸ ਮਹਿਕ ਤੋਂ ਮੇਰੀ ਜ਼ਿੰਦਗੀ ਵਾਂਝੀ ਰਹਿ ਜਾਏਗੀ। ਪਰ ਫਿਰ ਵੀ ਕੋਈ ਗੱਲ ਨਹੀਂ, ਮੈਂ ਇਸ ਤੇ ਵੀ ਪ੍ਰਸੰਨ ਹਾਂ, ਮੈਂ ਕਲੀ ਦੇ ਦਰਸ਼ਨ ਕਰ ਲਏ, ਮੈਂ ਗੁੰਚੇ ਦੇ ਦਰਸ਼ਨ ਕਰ ਲਏ। ਸੰਸਾਰ ਖਿੜੇ ਫੁੱਲ ਦੇ ਦਰਸ਼ਨ ਕਰੇਗਾ ਔਰ ਮਹਿਕ ਤੋਂ ਮੁਅੱਤਰ ਹੋਵੇਗਾ। ਤੋ ਐਸੀਆਂ ਆਤਮਾਵਾਂ ਜਦ ਜਗਤ ਵਿੱਚ ਪ੍ਰਗਟ ਹੁੰਦੀਆਂ ਨੇ, ਕੁਝ ਅਨੁਭਵੀ ਪੁਰਸ਼ਾਂ ਨੂੰ ਪਤਾ ਚੱਲ ਜਾਂਦਾ ਹੈ, ਹਰੀ ਦਵਾਲ ਨੂੰ ਪਤਾ ਚੱਲ ਗਿਆ ਇਹ ਜਗਤ ਦੇ ਉਧਾਰ ਲਈ ਆਏ ਨੇ। ਔਰ ਐਸਾ ਹੁੰਦਾ ਹੈ, ਜਬ ਜਬ ਹੋਏ ਧਰਮ ਕੀ ਹਾਨੀ, ਭਗਤ ਔਰ ਮਹਾਨ ਕਵੀ ਔਰ ਸੰਤ ਤੁਲਸੀ ਐਸਾ ਕਹਿੰਦੇ ਨੇ, ਜਬ ਜਬ ਹੋਏ ਧਰਮ ਕੀ ਹਾਨੀ, ਬਾੜੇ ਅਸੁਰ ਅਧਮ ਅਭਿਮਾਨੀ, ਤਬ ਤਬ ਵਿਵਧ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਇਹਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਤਰ੍ਹਾਂ ਫਰਮਾਨ ਕਰਦੇ ਨੇ, ਜਬ ਜਬ ਹੋਏ ਅਰਿਸ਼ਟ ਅਪਾਰਾ, ਤਬ ਤਬ ਦੇ ਧਰਤ ਅਵਤਾਰਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਸ ਕਿਸ ਰੂਪ ਦੇ ਵਿੱਚ ਆਪਣੀ ਛਾਪ ਦਿੱਤੀ, ਇਸ ਨੂੰ ਵਿਸਥਾਰ ਨਾਲ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੱਚਿਆਂ ਤੇ ਆਪਣੇ ਬਚਪਨ ਦੀ ਛਾਪ ਛੋੜੀ, ਵੱਡੇ ਵੀ ਮੁਤਾਸਰ ਹੋਏ। ਨਨਕਾਣਾ ਸਾਹਿਬ ਦੇ ਅੰਦਰ ਬਾਲ ਲੀਲਾ ਬਹੁਤ ਵੱਡਾ ਗੁਰਦੁਆਰਾ ਹੈ। ਬੱਚਿਆਂ ਨਾਲ ਖੇਡ ਕਰਦੇ ਆ, ਖੇਡ ਕੀ ਕਰਦੇ ਨੇ? ਬੰਦਗੀ ਕਰਦੇ ਨੇ, ਸਤਨਾਮ ਜਪਦੇ ਨੇ। ਸਤਨਾਮ ਜਪਾਣਾ ਖੇਲ ਬੰਦਗੀ।
ਜਦ ਕਿ ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕਾਂ ਦੀ ਬੰਦਗੀ ਵੀ ਇੱਕ ਖੇਲ ਹੁੰਦੀ ਹੈ। ਜੈਸੇ ਕਿ ਭਗਤ ਕਬੀਰ ਜੀ ਮਹਾਰਾਜ ਫਰਮਾਨ ਕਰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਖਿਡੌਣਿਆਂ ਨਾਲ ਬੱਚੇ ਖੇਡਦੇ ਨੇ, ਪਰ ਬੱਚੇ ਦੀ ਦ੍ਰਿਸ਼ਟੀ 'ਚ ਹਰ ਚੀਜ਼ ਖਿਡੌਣਾ ਹੁੰਦੀ ਹੈ, ਚਾਹੇ ਧਰਮ ਪਰਮਾਤਮਾ ਹੀ ਕਿਉਂ ਨਾ ਹੋਵੇ। ਲੇਕਿਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਖੇਲ ਵੀ ਬੰਦਗੀ ਹੈ, ਖੇਲ ਵੀ ਪ੍ਰਭੂ ਹੈ। ਬੱਚਿਆਂ ਨਾਲ ਖੇਡਦੇ ਨੇ, ਖਿਡਾਉਂਦੇ ਨੇ, ਬੰਦਗੀ ਕਰਦੇ ਨੇ। ਸਤਨਾਮ ਜਪਦਿਆਂ ਜਪਦਿਆਂ ਬੱਚਿਆਂ ਤੇ ਵੀ ਸਰੂਰ ਤਾਰੀ ਹੋ ਜਾਂਦਾ ਹੈ, ਆਪ ਸਮਾਧੀ ਲੀਨ ਹੋ ਜਾਂਦੇ ਨੇ। ਐਸੀ ਛਾਪ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਬਚਪਨ ਦੀ ਜਗਤ ਨੂੰ ਦਿੱਤੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਸ ਮਤ ਨੂੰ ਜਨਮ ਦਿੱਤਾ, ਉਸ ਦਾ ਨਾਂ ਰੱਖਿਆ ਸਿੱਖ, ਸ਼ਿਸ਼। ਐ ਮਨੁੱਖ, ਸੰਸਾਰ ਵਿੱਚ, ਬ੍ਰਹਿਮੰਡ ਵਿੱਚ ਸਿੱਖਣ ਨੂੰ ਬਹੁਤ ਕੁਝ ਹੈ, ਬਹੁਤ ਕੁਝ ਹੈ। ਸਿਰਫ ਸ਼ਿਸ਼ ਤੱਤਵ ਸਿੱਖ, ਸਿਰਫ ਸਿੱਖਣ ਦੀ ਭਾਵਨਾ ਹੋਣੀ ਚਾਹੀਦੀ, ਸਿਰਫ ਸਿੱਖਣ ਦਾ ਜਜ਼ਬਾ ਹੋਣਾ ਚਾਹੀਦਾ ਹੈ ਔਰ ਮਰਦੇ ਦਮ ਤੱਕ ਹੋਣਾ ਚਾਹੀਦਾ ਹੈ। ਸਿੱਖਣ ਨੂੰ ਬਹੁਤ ਕੁਝ ਹੈ, ਬਹੁਤ ਕੁਝ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਧਰਮ ਦਾ ਤਖਯਲ ਚਿੱਤਰ ਆਪਣੇ ਅੰਦਰ ਚਿਤਰਿਆ, ਉਸੇ ਦਾ ਨਾਮ ਸਿੱਖ ਰੱਖਿਆ। ਅਗਾਂਹ ਚੱਲ ਕੇ ਸਿੱਖ ਦਾ ਸਰੂਪ ਸਿੰਘ ਬਣਾਇਆ ਔਰ ਸਿੰਘ ਖਾਲਸਾ ਕਹਿਲਾਇਆ। ਸਿੱਖ, ਸਿੰਘ, ਖਾਲਸਾ। ਇਸ ਤਰ੍ਹਾਂ ਦੀ ਰੂਪ ਰੇਖਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਨੁੱਖਤਾ ਦੀ ਝੋਲੀ ਵਿੱਚ ਪਾਈ। ਥੋੜੇ ਜਿਹਾ ਵੱਡੇ ਹੋਏ, ਪਿਤਾ ਕਲਿਆਣ ਦਾਸ ਨੇ ਪੁਰੋਹਿਤ ਦੇ ਕੋਲ ਬਿਠਾਇਆ ਪੜ੍ਹਨ ਵਾਸਤੇ। ਪੁਰੋਹਿਤ ਨੇ ਤਖਤੀ ਤੇ ਊੜਾ ਲਿਖਣ ਨੂੰ ਕਿਹਾ ਔਰ ਊੜਾ ਪਹਿਲੇ ਖੁਦ ਲਿਖਿਆ। ਇਸ ਤੋਂ ਇੱਕ ਗੱਲ ਸਪਸ਼ਟ ਆਉਂਦੀ ਹੈ, ਜਿਸ ਲਿਪੀ ਨੂੰ ਅਸੀਂ ਪੰਜਾਬੀ ਲਿਪੀ ਕਹਿੰਦੇ ਹਾਂ, ਗੁਰਮੁਖੀ ਲਿਪੀ ਕਹਿੰਦੇ ਹਾਂ, ਇਹ ਗੁਰੂ ਨਾਨਕ ਤੋਂ ਪਹਿਲੇ ਦੀ ਮੌਜੂਦ ਸੀ।
ਔਰ ਬਕਾਇਦਾ ਇਸ ਦੇ ਸਬੂਤ ਮੁਹੱਈਆ ਹੋ ਗਏ ਨੇ। ਇਹ ਹਜ਼ਾਰਾਂ ਸਾਲ ਪੁਰਾਣੀ ਲਿਪੀ ਹੈ। ਗੁਰੂ ਨਾਨਕ ਨੇ ਇਸ ਨੂੰ ਸੁਰਜੀਤ ਕੀਤਾ, ਫਿਰ ਅਪਣਾਇਆ, ਤੋ ਇਹ ਗੁਰਮੁਖੀ ਕਹਿਲਾਈ। ਪੁਰੋਹਿਤ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਊੜਾ ਲਿਖ ਕੇ ਦਿੰਦਾ ਹੈ। ਭਗਤ ਕਬੀਰ ਦੀ ਬਾਵਨ ਅੱਖਰੀ ਮਿਲਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ, ਊੜੇ ਤੋਂ ਆਰੰਭ ਹੁੰਦੀ ਹੈ। ਔਰ ਇਹ ਅੱਖਰ ਵਿਦੇਸ਼ਾਂ ਵਿੱਚ ਵੀ ਪ੍ਰਾਚੀਨ ਖੰਡਰਾਂ ਵਿੱਚ ਮਿਲੇ ਨੇ, ਖਾਸ ਕਰਕੇ ਰਸ਼ੀਆ ਵਿੱਚ। ਤੋ ਇਹ ਲਿਪੀ ਬਹੁਤ ਪੁਰਾਣੀ ਹੈ, ਬਹੁਤ ਪੁਰਾਣੀ ਹੈ। ਪੰਡਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤਖਤੀ ਤੇ ਊੜਾ ਲਿਖ ਕੇ ਦਿੰਦਾ ਹੈ ਔਰ ਪੜ੍ਹੋ, ਯਾਦ ਕਰੋ ਇਹ ਊੜਾ ਹੈ ਔਰ ਨਾਲੇ ਲਿਖੋ ਫਿਰ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਪੁਰੋਹਿਤ ਨੂੰ ਕਹਿੰਦੇ ਨੇ, ਊੜੇ ਦੇ ਅਰਥ ਦੱਸੋ। ਪੁਰੋਹਿਤ ਜੀ ਕਹਿੰਦੇ ਨੇ, ਊੜੇ ਦੇ ਕੋਈ ਅਰਥ ਨਹੀਂ, ਇੱਕ ਅੱਖਰ ਦੇ ਕੋਈ ਅਰਥ ਨਹੀਂ। ਦੋ ਚਾਰ ਅੱਖਰ ਮਿਲ ਕੇ ਜਦ ਪੂਰਾ ਸ਼ਬਦ ਬਣਦੇ ਨੇ, ਉਸ ਦੇ ਅਰਥ ਹੁੰਦੇ ਨੇ। ਕੱਲੇ ਅਕਸ਼ਰ ਦੇ ਕੋਈ ਅਰਥ ਨਹੀਂ ਹੁੰਦੇ। ਮਹਾਰਾਜ ਕਹਿੰਦੇ ਸੰਕੇਤਕ ਅਰਥ ਤੇ ਹੁੰਦੇ ਨੇ। ਇੱਕ ਅੱਖਰ ਵੀ ਕਿਸੇ ਦਿਸ਼ਾ ਦੀ ਤਰਫ ਇਸ਼ਾਰਾ ਤੇ ਕਰ ਸਕਦਾ ਹੈ। ਜੈਸੇ ਮਨੁੱਖ ਹੱਥਾਂ ਪੈਰਾਂ ਦੀ ਸਹੀ ਵਰਤੋਂ ਕਰੇ, ਅੱਖਰਾਂ ਤੋਂ ਵੀ ਸਹੀ ਦਿਸ਼ਾ ਲੈ ਸਕਦਾ ਹੈ, ਸੰਕੇਤਕ ਅਰਥ। ਪਾਂਧਾ ਕਹਿਣ ਲੱਗਾ, ਸੰਕੇਤਕ ਅਰਥ ਹੁੰਦਾ ਹੀ ਨਹੀਂ, ਲਿਆ ਜਾ ਸਕਦਾ ਹੈ। ਜੈਸੇ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਰਫ ਊੜੇ ਤੋਂ ਓੰਕਾਰ ਦਾ ਉਪਦੇਸ਼ ਦਿੰਦੇ ਨੇ। ਪਾਂਧਾ ਜੀ, ਊੜੇ ਦੇ ਅਰਥ ਦੱਸੋ। ਪਾਂਧਾ ਕਹਿੰਦਾ, ਨਹੀਂ, ਅਰਥ ਨਹੀਂ ਹੈ, ਇੱਕ ਅੱਖਰ ਦੇ ਅਰਥ ਨਹੀਂ ਨੇ। ਤੋ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਜਦ ਇਹ ਊੜਾ ਬੇਮਾਨੀ ਹੈ, ਅਰਥ ਨਹੀਂ ਹੈ, ਹਾਂ ਨਹੀਂ ਹੈ, ਤੋ ਬੇਮਾਨੀ ਅੱਖਰ ਮੈਂ ਨਹੀਂ ਪੜ੍ਹਨੇ, ਮੈਂ ਨਹੀਂ ਪੜ੍ਹਨੇ। ਸਤਿਗੁਰੂ ਖੜੇ ਹੋ ਗਏ। ਜੈਸੇ ਚੱਲਣ ਲੱਗੇ, ਬਾਂਹ ਪਕੜ ਲਈ ਪਾਂਧੇ ਨੇ। ਪਟਵਾਰੀ ਜੀ ਨੇ, ਤੁਹਾਡੇ ਪਿਤਾ ਨੇ ਮੇਰੇ ਕੋਲ ਭੇਜਿਆ ਪੜ੍ਹਨ ਵਾਸਤੇ।